ਤੇ ਹਾਂਜੀ ਦੋਸਤੋ, ਅੱਜ ਦੁਬਾਰਾ ਆ ਚੁੱਕੇ ਆ ਜੀ ਆਪਾਂ ਲੋਧੀ ਕਲੱਬ ਰੋਡ ਲੁਧਿਆਣੇ ਦੇ ਵਿੱਚ।
ਹਾਂਜੀ, ਉਹ ਲਿਫਾਫਾ ਚ।
ਲੁਧਿਆਣੇ ਆਏ ਕਿੱਥੇ ਆ ਜੀ ਅੱਜ ਦੁਬਾਰਾ ਆਪਾਂ? ਜਿਹੜੀ ਕਰੇਲੇ ਵਾਲੀ ਵੀਡੀਓ ਵਾਇਰਲ ਹੋਈ ਸੀ ਇੱਕ ਗੁਰਸਿੱਖ ਬੇਬੇ ਸਾਡੀ, ਤੇ ਉਹਨਾਂ ਕੋਲ ਆ ਗਏ ਜੀ ਆਪਾਂ।
ਹਾਂਜੀ, ਲੱਸੀ ਆ ਗਈ। ਇੱਕ ਮਿੰਟ।
ਤੇ ਆ ਜੀ ਬੇਬੇ ਦਾ ਸਟਾਲ, ਤੇ ਹੁਣ ਬੇਬੇ ਨੇ ਪ੍ਰੋਪਰਲੀ ਲਿਖ ਕੇ ਲਾਤਾ ਗੁਰਸਿੱਖ ਘਰ ਦਾ ਬਣਿਆ ਹੋਇਆ ਪੰਜਾਬੀ ਖਾਣਾ।
ਨਹੀਂ ਯਾਰ, ਉਹ ਬਾਅਦ ਚ ਆਈ ਨਹੀਂ ਨਾ ਸਾਈਨ ਕਰਨ ਨਾ ਪੈਸੇ ਦੇਣ।
ਕਿਆ ਬਾਤ ਹੈ ਜੀ। ਤੇ ਇਧਰ ਬੇਬੇ ਸਾਡੇ ਲੱਗੇ ਹੋਇਆ ਕੰਮ ਕਰਨ। ਬੇਬੇ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਬੇਬੇ ਅੱਜ ਕੱਲ ਤੁਸੀਂ ਟਾਈਮ ਘੱਟ ਲਾਉਣ ਲੱਗ ਪਏ ਇੱਥੇ।
ਦੇਖੋ ਜੀ, ਤੁਸੀਂ ਮੇਰੀ ਇੱਕ ਵਾਰੀ ਵੀਡੀਓ ਬਣਾ ਕੇ ਲੈ ਕੇ ਗਏ ਸੀ, ਮੇਰੀ ਐਡ ਬਹੁਤ ਕਰਤੀ, ਹੁਣ ਮੇਰੇ ਕਸਟਮਰ ਬਹੁਤ ਵੱਧ ਗਏ।
ਅੱਛਾ, ਕਸਟਮਰ ਵਧਣ ਕਰਕੇ।
ਹਾਂਜੀ ਹਾਂਜੀ।
ਕਿਆ ਬਾਤ। ਅੱਛਾ, ਮੈਨੂੰ ਲੱਗਾ ਕਿ ਵੈਸੇ ਹੀ ਉੱਥੇ ਥੋੜਾ ਟਾਈਮ ਵਧਾਤਾ ਆ।
ਨਹੀਂ ਜੀ ਨਹੀਂ।
ਕਿਆ ਬਾਤ ਹੈ। ਬੇਬੇ ਪਹਿਲਾਂ ਮੈਨੂੰ ਇਹ ਗੱਲ ਦੱਸੋ, ਕਰੇਲੇ ਦਾ ਕਿਵੇਂ ਲੱਗਾ? ਕਰੇਲੇ ਦਾ ਰਿਸਪੌਂਸ ਆ ਰਿਹਾ ਲੋਕਾਂ 'ਚ?
ਹਾਂਜੀ, ਮੰਗਦੇ ਆ, ਡਿਮਾਂਡ ਹੁੰਦੀ ਹੈ।
ਅੱਛਾ ਜੀ, ਮਤਲਬ ਕਿੰਨੇ ਕੁ ਬਣਾਉਣ ਲੱਗ ਪਏ ਕਰੇਲੇ ਹੁਣ ਕਿੰਨੇ?
ਹਾਂਜੀ। ਹੁਣ ਮੈਨੂੰ ਕਿਲੋ ਬਣਾਉਣੇ ਪੈਂਦੇ, ਪਹਿਲਾਂ ਤਾਂ ਮੈਂ ਅੱਧਾ ਕਿਲੋ ਬਣਾਉਂਦੀ ਸੀਗੀ, ਕੋਈ ਕੋਈ ਲੈਂਦਾ ਸੀ, ਹੁਣ ਮੇਰੇ ਜਿਨ੍ਹਾਂ ਨੇ ਸਵਾਦ ਦੇਖਣਾ ਸਾਰੇ ਮੰਗਦੇ ਆ।
ਅੱਛਾ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਹੋ ਗਿਆ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਤੁਹਾਡੇ ਵੀ 80 ਰੁਪਈਏ ਬਣੇ। ਤੁਸੀਂ ਦੋ ਹੀ ਫੁਲਕੇ ਖਾਦੇ, ਫੜੋ। ਅੱਛਾ ਚੱਲ, ਲੱਸੀ ਫੜ ਲਓ। ਹਾਂਜੀ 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 ਹਾਂਜੀ, ਬਹੁਤ ਬਿਜ਼ੀ ਹੋ ਗਈ।
ਹਾਂਜੀ ਬੇਬੇ ਜੀ, ਬਾਬਾ ਬਿਜ਼ੀ ਹੋ ਗਏ ਨਾ? ਚਲੋ ਜੀ, ਬਹੁਤ ਵਧੀਆ, ਚੰਗੀ ਗੱਲ ਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਜੇ ਤੁਸੀਂ ਅੱਜ ਥੋੜੇ ਜਿਹਾ ਵਧੀਆ ਹੋਰ ਚੀਜ਼ ਹੋਈ ਆ ਤਾਂ ਅਸੀਂ ਵੀ ਕਿਤੇ ਨਿੱਕਾ ਜਿਹਾ ਪਾਰਟ ਬਣੇ ਉਸ ਚੀਜ਼ ਦਾ।
ਹਾਂਜੀ ਜੀ, ਤੁਹਾਡੀ ਮਿਹਰਬਾਨੀ ਹੈ ਜੀ।
ਅੱਛਾ ਬੇਬੇ, ਮੈਨੂੰ ਇੱਕ ਗੱਲ ਦੱਸਿਓ।
ਤੁਸੀਂ।
ਅੱਛਾ, ਤੁਹਾਡੇ ਲਈ ਇੱਕ ਆਫਰ ਆਈ ਆ, ਤੁਹਾਨੂੰ ਮੈਂ ਦੱਸੀ ਵੀ ਸੀ ਸ਼ਾਇਦ, ਵੀ ਕੈਨੇਡਾ ਤੋਂ ਇੱਕ ਸਾਡੇ ਸਰਦਾਰ ਜੀ ਨੇ, ਉਹ ਕਹਿੰਦੇ ਆ ਵੀ ਸਾਨੂੰ ਬੇਬੇ ਦਾ ਨੰਬਰ ਦੇ ਦਿਓ, ਬਾਈ ਬੇਬੇ ਨੂੰ ਅਸੀਂ ਕੈਨੇਡਾ ਬੁਲਾਉਣਾ ਆ।
ਹਾਂਜੀ ਹਾਂ ਹਾਂਜੀ। ਅੱਛਾ ਜੀ। ਅੱਛਾ ਜੀ, ਕਿਸ ਵਾਸਤੇ?
ਬਈ ਹੁਣ ਇਹ ਤਾਂ ਹੁਣ ਉਹ ਦੱਸਣਗੇ ਵੀ ਭਾਈ ਕਿਸ ਬੇਸ ਤੇ ਬੁਲਾਣਗੇ, ਪਰ ਮੈਨੂੰ ਬੜੇ ਉਹ ਕਹਿੰਦੇ ਵੀ ਸਾਨੂੰ ਨੰਬਰ ਦੇ ਦਿਓ।
ਅੱਛਾ ਜੀ।
ਮੈਂ ਨੰਬਰ ਦਿੱਤਾ ਨਹੀਂ, ਮੈਂ ਕਿਹਾ ਕਈ ਵੇਲੇ ਪਤਾ ਨਹੀਂ ਕੌਣ ਕਿਵੇਂ ਕਿਵੇਂ ਆ, ਹੈਨਾ, ਇਸ ਕਰਕੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਬੇਬੇ, ਜੇ ਸੱਚੀ ਤੁਹਾਨੂੰ ਉਹ ਬੰਦਾ ਬੁਲਾ ਰਿਹਾ ਤੇ ਤੁਸੀਂ ਕਿਵੇਂ ਜਾਓਗੇ?
ਇਹ ਤਾਂ ਜੀ ਮੈਂ ਸੋਚਾਂਗੀ, ਪਹਿਲਾਂ ਗੱਲਬਾਤ ਕਰਾਂਗੀ ਕਿਸ ਵਾਸਤੇ ਬੁਲਾ ਰਹੇ ਆ ਔਰ ਕਿਸ ਤਰ੍ਹਾਂ ਬੁਲਾ ਰਹੇ ਆ, ਤਾਂ ਕਰਕੇ ਸੋਚ ਕੇ ਦੱਸਣਾ ਪਏਗਾ।
ਅੱਛਾ ਜੀ, ਅੱਛਾ ਜੀ। ਬੇਬੇ ਕਾਲ ਲਾਈ ਆ, ਪਰ ਕਾਲ ਅਜੇ ਉਹਨਾਂ ਨੇ ਚੱਕੀ ਨਹੀਂ ਹੈਗੀ। ਦੁਬਾਰਾ ਇੱਕ ਵਾਰੀ ਹੋਰ ਆਪਾਂ ਲਾ ਕੇ ਦੇਖ ਲੈਂਦੇ ਆ।
ਹਾਂਜੀ।
ਇਹ ਭਾਈ ਹਰਜਿੰਦਰ ਸਿੰਘ ਜੀ ਨੇ ਕੈਨੇਡਾ ਤੋਂ, ਜਿਨ੍ਹਾਂ ਨੇ ਆਫਰ ਕੀਤੀ ਸੀ ਤੁਹਾਡੇ ਲਈ, ਤੇ ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡਾ ਨੰਬਰ ਅਸੀਂ ਉਹਨਾਂ ਨੂੰ ਸ਼ੇਅਰ ਕਰ ਦਈਏ।
ਅੱਛਾ ਜੀ। ਅੱਛਾ ਜੀ। ਦੇਖ ਲਓ ਟਰਾਈ ਕਰਕੇ, ਜੇ ਇੱਥੇ ਹੀ ਲੱਗਦਾ ਤਾਂ ਮੈਂ ਇੱਥੇ ਹੀ ਗੱਲ ਕਰ ਲਾਂਗੀ, ਜੇ ਨੰਬਰ ਦੇਣਾ ਤਾਂ ਦੇ ਦਿਓ, ਕੋਈ ਗੱਲ ਨਹੀਂ, ਮੈਂ ਗੱਲ ਕਰ ਸਕਦੀ ਹਾਂ।
ਅੱਛਾ ਜੀ, ਉਹ ਕਹਿੰਦੇ ਸੀ ਵੀ ਤੁਹਾਡੀ ਅਸੀਂ ਕੋਈ ਹੈਲਪ ਕਰਨਾ ਚਾਹੁੰਦੇ ਆ।
ਹਾਂਜੀ, ਉਹਨਾਂ ਦਾ।
ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਵੀ ਹੈਲਪ ਕਰਨੀ, ਮੈਂ ਕਿਹਾ ਉਸ ਤਰੀਕੇ ਨਾਲ ਕਰੋ ਜਿਹੜੇ ਵਧੀਆ ਤਰੀਕੇ ਨਾਲ, ਮੈਂ ਕਿਹਾ ਹੋਵੇ ਨਾ।
ਅੱਛਾ ਜੀ। ਹਾਂਜੀ।
ਇਹ ਆ ਜੀ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਦਾ ਨੰਬਰ ਕਾਲ ਕਰ ਰਹੇ ਆ ਉਹਨਾਂ ਨੂੰ ਅਸੀਂ, ਤੇ ਲੱਗਦਾ ਕੈਨੇਡਾ ਵਿੱਚ ਟਾਈਮ ਵਾਹਵਾ ਹੋਇਆ ਵੀ ਜਿਹੜੇ ਕਾਲ ਨਹੀਂ ਪਿਕ ਕਰ ਰਹੇ।
ਰਾਤ ਹੋਈ ਨਾ ਉੱਧਰ।
ਹਾਂਜੀ, ਚਲੋ ਬਾਕੀ ਆਪਾਂ ਉਹ ਨੰਬਰ ਤੁਹਾਡਾ ਸ਼ੇਅਰ ਕਰ ਦਿੰਦੇ ਹਾਂ ਜੀ, ਗੱਲ ਕਰਕੇ ਤੁਸੀਂ ਜ਼ਰੂਰ ਸਾਨੂੰ ਦੱਸ ਦਿਓ ਵੀ ਕਿਵੇਂ ਗੱਲ ਹੋਈ ਹੈ ਨਾ।
ਅੱਛਾ ਜੀ।
ਤੇ ਅੱਛਾ ਬੇਬੇ, ਹੁਣ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਦਾ ਆਪਾਂ ਵੀਡੀਓ ਬਣਾਇਆ ਆ, ਉਦੋਂ ਬਾਅਦ ਦਾ ਕੁਝ ਫਰਕ ਪਿਆ?
ਹਾਂਜੀ, ਬਹੁਤ ਫਰਕ ਪਿਆ। ਹਾਂਜੀ ਹਾਂਜੀ।
ਅੱਛਾ ਜੀ।
ਕੁਛ ਮੇਰਾ ਉਦੋਂ ਬੋਰਡ ਵੀ ਨਹੀਂ ਲੱਗਿਆ ਹੋਇਆ ਸੀ ਪਹਿਲਾਂ।
ਹਾਂਜੀ।
ਮੈਂ ਇੱਕ ਦਿਨ ਆਟੋ 'ਚ ਆ ਰਹੀ ਸੀ ਤੇ ਮੇਰੀਆਂ ਫਲੈਕਸਾਂ ਪਿੱਛੇ ਰਹਿ ਗਈਆਂ ਡਿੱਗੀ 'ਚ, ਮੇਰੀਆਂ ਫਲੈਕਸਾਂ ਗੁਆਚ ਗਈਆਂ ਸੀ। ਉਹਦੇ ਕਰਕੇ ਮੇਰਾ ਬਹੁਤ ਘੱਟ ਗਿਆ ਸੀ ਕੰਮ, ਘੱਟ ਗਿਆ ਸੀ।
ਅੱਛਾ ਜੀ। ਜੀ,
ਫਿਰ ਮੈਂ ਸਾਰੀਆਂ ਫਲੈਕਸਾਂ ਦੁਬਾਰਾ ਕਢਾਈਆਂ, ਉਹਦੇ ਨਾਲ ਵੀ ਮੈਨੂੰ ਬਹੁਤ ਫਰਕ ਪੈ ਗਿਆ।
ਕਿਆ ਬਾਤ ਹੈ ਜੀ।
ਸਟਾਲ ਹੁਣ ਮੇਰਾ ਪੂਰਾ ਕੰਪਲੀਟ ਹੋ ਗਿਆ, ਛਤਰੀ ਵੀ ਲੱਗ ਗਈ ਹੈ।
ਅੱਛਾ ਬੇਬੇ, ਹੁਣ ਵੀਡੀਓ ਪਾਉਣ ਤੋਂ ਬਾਅਦ ਦੇ ਵਿੱਚ ਕਿੰਨੇ ਟਾਈਮ 'ਚ ਵਿਹਲੇ ਹੋ ਜਾਂਦੇ ਆ?
ਮੈਂ ਜਲਦੀ ਵਿਹਲੀ ਹੋ ਜਾਂਦੀ, 4 ਕੁ ਘੰਟੇ ਮੇਰੇ ਮੁਸ਼ਕਿਲ ਨਾਲ ਲੱਗਦੇ।
ਮਤਲਬ 12 ਕੁ ਵਜੇ ਆ ਕੇ
12, 12:30 ਵਜੇ ਆਵਾਂ ਤਾਂ ਮੈਂ 4 ਵਜੇ ਚਲੀ ਜਾਂਦੀ ਹਾਂ।
3:30, 4 ਵਜੇ ਚਲੇ ਜਾਂਦੇ ਹੋ?
ਹਾਂਜੀ ਹਾਂਜੀ
ਕਿਆ ਸਾਰਾ ਖਾਣਾ ਫਿਨਿਸ਼ ਹੋ ਜਾਂਦਾ ਜੀ?
ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ ਜੀ।
ਡੱਬੇ ਨਿਚੋੜ ਕੇ ਜਾਣਾ ਪੈਂਦਾ, ਡੱਬੇ ਨਿਚੋੜ ਕੇ।
ਹਾਂਜੀ, ਡੱਬੇ ਨਿਚੋੜ ਕੇ ਜਾਣਾ ਪੈਂਦਾ। ਤੇ ਪਹਿਲੇ ਵੀਡੀਓ ਤੁਸੀਂ ਇਹ ਵੀ ਕਿਹਾ ਸੀਗਾ ਵੀ ਸਾਡਾ ਕੁਝ ਖਾਣਾ ਬਚ ਜਾਂਦਾ ਤਾਂ ਮੈਂ ਕਿਸੇ ਨੂੰ ਦੇ ਜਾਂਦੀ ਆ, ਮਤਲਬ ਹੁਣ ਖਾਣਾ ਬਚਦਾ ਨਹੀਂ।
ਹਾਂਜੀ, ਦੇ ਦਿੰਦੇ ਸੀ। ਹਾਂਜੀ, ਨਹੀਂ ਬਚਦਾ। ਹਾਂਜੀ ਹਾਂਜੀ
ਕਿਆ ਬਾਤ ਹੈ ਜੀ। ਆਹ ਸਭ ਤੋਂ ਵੱਡੀ ਗੱਲ ਆ ਕਿ ਸਾਡੇ ਪੰਜਾਬੀ ਭਰਾ ਜਿਹੜੇ ਆ ਇੱਕ ਦੂਜੇ ਦੀ ਆਪਣੇ ਭਰਾਵਾਂ, ਪੰਜਾਬੀ ਭੈਣਾਂ ਭਰਾਵਾਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਨੇ। ਤਾਂ ਜੀ ਹੁਣ ਸਭ ਤੋਂ ਪਹਿਲਾਂ ਦਿਖਾ ਦਿਓ ਹੁਣ ਆਪਣੇ ਕੋਲ ਅੱਜ ਕਿਹੜਾ ਕਿਹੜਾ ਮੈਨਿਊ ਹੈ ਜੀ।
ਹਾਂਜੀ। ਅੱਜ ਮੇਰੇ ਕੋਲ ਹੈਗਾ ਕੜੀ ਚਾਵਲ, ਤਾਂ ਮੇਰੇ ਕੋਲ ਡੇਲੀ ਰਹਿੰਦੇ ਆ, ਕੜੀ ਤਾਂ ਡੇਲੀ ਰਹਿਣੀ ਹੈ ਮੇਰੀ।
ਅੱਛਾ ਜੀ।
ਹਾਂਜੀ।
ਜੀ, ਡੇਲੀ ਵਾਲੀ ਹੈ ਜੀ, ਬਿਲਕੁਲ।
ਰਾਜਮਾਂਹ ਵੀ ਮੇਰੇ ਡੇਲੀ ਰਹਿਣੀ ਆ। ਹਾਂਜੀ।
ਕਿਆ ਬਾਤ ਹੈ।
ਔਰ ਮੇਰੇ ਚਾਵਲ ਵੀ ਡੇਲੀ ਰਹਿਣੀ ਆ।
ਚਾਵਲ ਵੀ ਡੇਲੀ ਵਾਲੇ ਆ ਜੀ।
ਹਾਂਜੀ
ਤੇ ਜਿਹੜਾ ਆਹ ਦਿਖਾਓ, ਜਿਹੜੇ ਆਹ ਚੀਜ਼ਾਂ ਦੇ ਵਿੱਚ ਜਿਹੜੇ ਡੇਲੀ ਨਹੀਂ ਹੈਗੀਆਂ।
ਹਾਂਜੀ ਹਾਂਜੀ। ਅੱਜ ਮੇਰੀ ਮੂੰਗੀ ਮਸਰਾਂ ਦੀ ਦਾਲ ਹੈ।
ਅੱਛਾ ਜੀ,
ਹਾਂਜੀ।
ਕਿਆ ਬਾਤ ਹੈ। ਇਹ ਵੀ ਬੇਬੇ ਖਤਮ ਹੋਣ ਵਾਲੀ ਲੱਗਦੀ ਆ।
ਬਸ ਥੋੜੀ ਬਣਾਉਂਦੇ ਆ ਦਾਲ, ਸਬਜ਼ੀ ਥੋੜੀ ਲੱਗਦੀ ਹੈ।
ਅੱਛਾ ਜੀ।
ਇਹ ਮੈਨੂੰ ਰੋਟੀ ਦੇ ਨਾਲ ਹੀ ਦੇਣੀ ਪੈਂਦੀ ਹੈ।
ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ।
ਹਾਂਜੀ। ਇਹ ਕਰੇਲੇ ਆ।
ਤੇ ਕਰੇਲੇ ਜਿਹੜੇ ਆਪਣੇ ਮੇਨ ਸਭ ਤੋਂ ਵਾਇਰਲ ਸੀਗੇ।
ਹਾਂਜੀ, ਕਰੇਲੇ ਅੱਜ ਮੈਨੂੰ ਜ਼ਿਆਦਾ ਬਣਾਉਣੇ ਪਏ ਆ, ਅੱਜ ਮੰਡੇ ਦਾ ਦਿਨ ਹੈ ਨਾ।
ਵਾਹ ਜੀ ਵਾਹ। ਓਹੋ, ਮੈਨੂੰ ਬੇਬੇ ਇੱਕ ਕਰੇਲਾ ਬਾਹਰੋਂ ਫੜਿਓ, ਪੂਛ ਫੜੋ ਇਹਦੀ। ਪੂਛ ਫੜੋ ਕਰੇਲੇ ਦੀ।
ਆ ਲਓ ਜੀ ਪੂਛ।
ਓਏ ਹੋਏ ਹੋਏ, ਆਹ ਚੈੱਕ ਕਰੋ ਜਰਾ ਕਰੇਲੇ ਦੀ ਪੂਛ। ਬੇਬੇ ਅੱਜ ਮੈਨੂੰ ਵਾਹਵਾ ਸਵਾਦ ਲੱਗਣਾ, ਤੁਸੀਂ ਕਹਿੰਦੇ ਅੱਜ ਸਵਾਦ ਨਹੀਂ ਬਣੇ।
ਪਤਾ ਨਹੀਂ, ਮੈਨੂੰ ਤਾਂ ਲੱਗ ਨਹੀਂ ਰਹੇ ਸਵਾਦ।
ਉਹ ਤਾਂ ਕਿੱਡੀ ਵੱਡੀ ਗੱਲ, ਸੱਚਾਈ ਵਾਲੀ ਗੱਲ
ਅੱਛਾ, ਇੱਕ ਚੀਜ਼ ਹੋਰ ਦੱਸਾਂ, ਜਦੋਂ ਅਸੀਂ ਆਏ ਨਾ ਤੇ ਬੇਬੇ ਨੇ ਸਾਨੂੰ ਇਹ ਗੱਲ ਕਹੀ ਆ ਵੀ ਅੱਜ ਕਰੇਲੇ ਓਨੇ ਸਵਾਦ ਨਹੀਂ ਬਣੇ ਜਿੰਨੇ ਉਦਣ ਬਣੇ ਸੀ। ਤੇ ਉਹ ਇੱਕ ਅਲੱਗ ਇੱਕ ਚੀਜ਼ ਹੁੰਦੀ ਆ ਵੀ ਇੱਕ ਨਾ ਤੁਹਾਡੀ ਜਿਹੜੀ ਹੁੰਦੀ ਆ ਵੀ ਅਸੀਂ ਕੋਈ ਚੰਗਾ ਖਾਣਾ ਹੀ ਪ੍ਰੋਵਾਈਡ ਕਰਨਾ, ਤੇ ਕੋਈ ਜੇ ਕੱਲ੍ਹ ਨੂੰ ਸਾਡੇ ਕੋਲ ਹਲਕੀ ਫੁਲਕੀ ਗਲਤੀ ਹੋ ਗਈ ਤਾਂ ਸਾਨੂੰ ਉਹ ਐਕਸੈਪਟ ਕਰ ਲਈਏ, ਪਰ ਨਹੀਂ, ਸਾਨੂੰ ਬੇਬੇ ਲੱਗਦਾ ਇਹ ਉਦੋਂ ਵੀ ਸਵਾਦ ਬਣੇ ਹੋਣਗੇ।
ਚਲੋ ਜੀ, ਤੁਸੀਂ ਖਾ ਕੇ ਮੈਨੂੰ ਦੱਸਿਓ ਹੁਣ।
ਜੀ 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 ਬਿਲਕੁਲ। ਬੇਬੇ ਹੁਣ ਫਿਰ ਇੱਦਾਂ ਕਰੋ ਵੀ ਸੁੱਖੀ ਭਾਜੀ ਕੀ ਖਾਣਾ ਆ, ਕਰੇਲੇ ਨਾਲ ਰੋਟੀ ਖਾਣੀ ਆ ਤੇ ਜਾਂ ਦਾਲ ਨਾਲ ਜਾਂ ਕੜੀ ਨਾਲ?
ਹਾਂਜੀ। ਨਹੀਂ, ਆਪਾਂ ਇੱਕ ਕਰੇਲਾ ਵੀ ਟੇਸਟ ਕਰਾਂਗੇ, ਥੋੜੀ ਦਾਲ ਵੀ, ਥੋੜੀ ਕੜੀ ਵੀ, ਤੇ ਪਰ ਅਸੀਂ ਫੁਲਕਾ ਇੱਕ ਹੀ ਲਵਾਂਗੇ।
ਹਾਂਜੀ,
ਰਾਜਮਾ ਚਾਵਲ, ਕੜੀ ਚਾਵਲ ਔਰ ਕਰੇਲੇ, ਮੂੰਗੀ ਮਸਰਾਂ ਦੀ ਦਾਲ ਰੋਟੀ।
ਇਹ ਦੇਖ ਲਓ ਬੇਬੇ ਮਿਹਨਤ ਕਿੰਨੀ ਕਰ ਰਹੀ ਆ, ਆਪ ਜਾ ਕੇ ਬੇਬੇ ਆਰਡਰ ਲੈ ਰਹੀ ਆ ਗੱਡੀ ਵਾਲਿਆਂ ਦੇ ਕੋਲੋਂ ਜਾ ਕੇ, ਫਿਰ ਇੱਥੋਂ ਆਰਡਰ ਉਹ ਲੈ ਕੇ ਜਾਣਾ, ਹਨਾ, ਕਿੰਨਾ ਔਖੀ ਚੀਜ਼ ਹੈ, ਪਰ ਫਿਰ ਵੀ ਬੇਬੇ ਮਿਹਨਤ ਕਰ ਰਹੀ ਹੈ।
ਥੱਲੇ ਆ ਜਾਓਗੇ? ਥੱਲੇ ਆ ਜਾਓਗੇ? ਮੇਰੀ ਇੰਟਰਵਿਊ ਹੋ ਰਹੀ ਹੈ ਚੈਨਲ ਦੇ। ਹਾਂਜੀ, ਆ ਜਾਓ, ਆ ਜਾਓ।
ਹਾਂਜੀ ਬੇਬੇ, ਕੀ ਆਰਡਰ ਆ ਗਿਆ?
ਹਾਂਜੀ, ਮੇਰੇ ਕਸਟਮਰ ਆ, ਉਹਨਾਂ ਨੇ ਰੋਟੀ ਖਾਣੀ ਆ, ਉਹ ਇੰਤਜ਼ਾਰ ਕਰ ਰਹੇ ਸੀ ਮੇਰਾ।
ਅੱਛਾ ਜੀ, ਨਹੀਂ ਖਵਾਓ ਜੀ, ਖਵਾਓ, ਬਿਲਕੁਲ ਖਵਾਓ ਜੀ।
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿ ਮੇਰੀ ਇੰਟਰਵਿਊ ਚੱਲ ਰਹੀ ਹੈ।
ਨਹੀਂ ਨਹੀਂ, ਖਵਾਓ ਖਵਾਓ, ਪ੍ਰਸ਼ਾਦਾ ਪਹਿਲਾਂ ਜੀ, ਪਹਿਲਾਂ ਪ੍ਰਸ਼ਾਦਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਕਹਿੰਦੇ ਤੁਸੀਂ ਬਣਵਾ ਲਓ, ਕੋਈ ਕਹਿੰਦੇ ਮੈਂ ਉਹਨਾਂ।
ਨਹੀਂ ਨਹੀਂ ਨਹੀਂ, ਖਵਾਓ ਉਹਨਾਂ ਨੂੰ, ਅਸੀਂ ਵਿਹਲੇ ਹੀ ਆ ਜੀ ਅੱਜ, ਖਵਾਓ ਉਹਨਾਂ ਨੂੰ।
ਅੱਛਾ ਜੀ, ਅੱਛਾ, ਆ ਜਾਓ।
ਚਲੋ ਜੀ ਬੇਬੇ, ਹੁਣ ਪਾਓ ਕੜੀ।
ਹਾਂਜੀ ਹਾਂਜੀ।
ਕਿਉਂਕਿ ਉਦੋਂ ਸਿਰਫ ਅਸੀਂ ਕਰੇਲਾ ਹੀ ਟੇਸਟ ਕੀਤਾ ਸੀ ਬੇਬੇ ਦਾ, ਤੇ ਅੱਜ ਅਸੀਂ ਸੋਚਿਆ ਵੀ ਕੜੀ ਖਾਧੀ ਸੀ, ਪਰ ਉਹ ਫਲੇਵਰ ਲੋਕਾਂ ਨੂੰ ਨਹੀਂ ਨਾ ਦੱਸ ਹੋਇਆ, ਇਸ ਕਰਕੇ ਅੱਜ ਅਸੀਂ ਸੋਚਿਆ ਵੀ ਅਸੀਂ ਅੱਜ ਕੜੀ ਵੀ ਟੇਸਟ ਕਰਕੇ ਜਾਣੀ ਆ।
ਨਹੀਂ, ਤੁਸੀਂ ਕੜੀ ਵੀ ਖਾਧੀ ਸੀ। ਅੱਛਾ ਜੀ। ਅੱਛਾ ਜੀ।
ਉਹ ਆ ਗਈ ਉੱਪਰ ਨਾਲ ਚਟਨੀ ਤੇ ਨਾਲ ਆਹ ਆ ਗਈ ਆਪਣੀ, ਕਿਆ ਬਾਤ ਹੈ।
ਆ ਲਓ ਜੀ, ਤੁਹਾਡੀ ਪਲੇਟ ਤਿਆਰ।
ਲਓ ਜੀ, ਆਹ ਸਾਡੀ ਪਲੇਟ ਹੋ ਗਈ ਰੈਡੀ। ਇਹ ਆ ਗਈ ਜੀ ਕੜੀ ਤੇ ਨਾਲ ਆ ਗਿਆ ਰਾਈਸ।
ਹਾਂਜੀ
ਤੇ ਬੇਬੇ ਨਾਲ ਦੂਜੀ ਪਲੇਟ ਵੀ ਨਾਲ ਹੀ ਲਾ ਦਿਓ ਜੀ।
ਹਾਂਜੀ ਹਾਂਜੀ।
ਹੁਣ ਵਿਹਲੇ ਹੋਈਏ ਆਪਾਂ ਪਲੇਟਾਂ ਪਲੂਟਾਂ ਵਾਲੇ ਕੰਮ ਤੋਂ।
ਥੋੜਾ ਮੈਂ ਸਲਾਦ ਕੱਟ ਲਵਾਂ।
ਠੀਕ ਹੈ ਬੇਬੇ, ਸਲਾਦ ਲੋੜ ਹੀ ਨਹੀਂ, ਬਸ ਤੁਸੀਂ ਬਸ ਪਾ ਦਿਓ, ਅਸੀਂ ਸਲਾਦ ਘੱਟ ਹੀ ਖਾਂਦੇ ਹਾਂ।
ਹਾਂਜੀ।
ਕੋਈ ਨਹੀਂ, ਤੁਸੀਂ ਇੱਦਾਂ ਕਰ ਲਓ, ਪਲੇਟ ਲਾ ਦਿਓ ਨਾ, ਅਸੀਂ ਨਾਲੇ ਫਿਰ ਸਵਾਦ ਜਿਹਾ ਦੇਖ ਲਾਂਗੇ ਉਸ ਹਿਸਾਬ ਨਾਲ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ, ਅਸੀਂ ਇਕੱਠਾ ਹੀ ਰਿਵਿਊ ਕਰਾਂਗੇ ਨਾ, ਤੁਸੀਂ ਪੂਰੀ ਲਾ ਦਿਓ।
ਮੂੰਗੀ ਮਸਰਾਂ ਦੀ ਦਾਲ, ਕਰੇਲਾ, ਸਭ ਕੁਝ।
ਤੁਸੀਂ ਮੂੰਗੀ ਮਸਰਾਂ ਦੀ ਦਾਲ ਜਿਹੜੀ ਹੈਗੀ ਆ ਉਹ ਤੁਸੀਂ ਥਾਲੀ 'ਚ ਪਾ ਦਿਓ ਤੇ ਨਾਲ ਰਾਜਮਾ ਪਾਉਣੇ ਤੁਸੀਂ।
ਹਾਂਜੀ।
ਰਾਜਮਾ ਨਹੀਂ,
ਓਕੇ, ਮੂੰਗੀ ਮਸਰਾਂ ਦਾਲ ਪਾ ਦਿਓ, ਕਰੇਲਾ ਜਿਹੜਾ ਹੈਗਾ ਆ ਉਹ ਰੋਟੀ ਦੇ ਉੱਪਰ ਰੱਖ ਕੇ ਦੇਣਾ ਜੀ ਤੁਸੀਂ।
ਅੱਛਾ ਜੀ। ਆ ਲਓ ਜੀ, ਮੂੰਗੀ ਮਸਰਾਂ ਦੀ ਦਾਲ।
ਬਸ ਬਹੁਤ ਆ,
ਡਾਕਟਰ ਸਾਹਿਬ ਨਾਲ ਆ ਮੇਰੇ, ਡਾਕਟਰ ਸਾਹਿਬ ਕਹਿੰਦੇ ਥੋੜੀ ਮੂੰਗੀ ਮਸਰੀ ਦੀ ਦਾਲ ਹੀ ਖਾਣੀ ਆ ਅਸੀਂ ਅੱਜ, ਸਿਹਤ ਠੀਕ ਕਰਨ ਲਈ। ਤੇ ਮੈਂ ਕਿਹਾ ਭਾਈ ਤੁਸੀਂ ਸਿਹਤ ਠੀਕ ਕਰੋ ਤੇ ਅਸੀਂ ਕਰੇਲੇ ਹੀ ਕਰਦੇ ਠੀਕ।
ਕਿਉਂਕਿ ਤੁਸੀਂ ਖਿਲਾਫ ਬਹੁਤ ਦੇਣਾ ਨਾ, ਇਸ ਕਰਕੇ ਮੈਂ ਬਹੁਤ ਲਾਈਟ ਫੂਡ ਖਾ ਰਿਹਾ।
ਆਹੋ,
ਤੁਸੀਂ ਬਹੁਤ ਫੂਡੀ ਹੋ ਤੇ ਮੈਂ ਘੱਟ ਆ।
ਕਿਆ ਬਾਤ ਹੈ। ਤੇ ਮੈਂ ਕਰੇਲੇ ਨੂੰ ਆਪਾਂ ਪ੍ਰਸ਼ਾਦੇ ਤੇ ਰੱਖਣਾ ਜੀ।
ਅੱਛਾ ਜੀ।
ਵਾਹ ਜੀ ਵਾਹ, ਕਰੇਲਾ ਵੈਸੇ ਉੱਪਰ ਆ ਗਿਆ, ਇਹ ਪ੍ਰਸ਼ਾਦੇ ਤੇ ਰੱਖ ਕੇ ਖਾਣਾ ਜੀ।
ਅੱਛਾ ਜੀ। ਉਦੋਂ ਵੀ ਤੁਸੀਂ ਪ੍ਰਸ਼ਾਦੇ ਤੇ ਹੀ ਰੱਖ ਕੇ ਖਾਧਾ।
ਬਿਲਕੁਲ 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 ਬਿਲਕੁਲ। ਆ ਲਓ ਜੀ, ਆ ਦੋ ਆ
ਆਹ ਲਓ, ਕਰੇਲੇ ਆ ਗਿਆ ਪ੍ਰਸ਼ਾਦੇ ਦੇ
ਆ ਲਓ ਜੀ, ਪ੍ਰਸ਼ਾਦੇ ਦੇ ਉੱਤੇ ਕਰੇਲਾ, ਮੂੰਗੀ ਮਸਰਾਂ ਦੀ ਦਾਲ, ਨਾਲ ਚਮਚ ਸਲਾਦ ਔਰ ਚਟਨੀ ਮਨਾ ਕੀਤਾ ਇਹਨਾਂ ਨੇ, ਇਸ ਕਰਕੇ ਮੈਂ ਰੱਖਿਆ ਨਹੀਂ ਹੈ।
ਆ ਗਿਆ ਜੀ ਪ੍ਰਸ਼ਾਦਾ। ਕਿਆ ਬਾਤ ਹੈ ਜੀ। ਬਿਲਕੁਲ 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 ਬਿਲਕੁਲ।
ਹਾਂਜੀ।
ਚਲੋ ਜੀ, thank you so much ਜੀ।
ਆਹ ਲਓ ਜੀ, ਦੋ ਸਵਾਦ ਮਾਤਾ ਦੇ ਹੱਥ ਦੇ, ਇੱਕ ਬਹੁਤ ਸਿੰਪਲ ਵੇ ਨਾਲ ਹੈ ਨਾ, ਗੁਰਸਿੱਖ ਮਾਤਾ ਗੁਰਸਿੱਖ ਰਸੋਈ ਟਾਈਪ ਬਣਾਇਆ ਹੋਇਆ ਇਹਨਾਂ ਨੇ। ਬਹੁਤ ਥੋੜੇ ਜਿਹੇ ਰੇਟ ਲਿਖੇ ਹੋਏ ਨੇ ਇੱਥੇ, 30 ਰੁਪਏ, 20 ਰੁਪਏ।
ਹਾਂ, ਵਾਜਿਬ ਜੀ,
ਚਾਵਲ ਆ ਇਹਨਾਂ ਦੇ ਕੋਲ, bharwa karela ਆ ਇਹਨਾਂ ਦੇ ਕੋਲ, ਪ੍ਰਸ਼ਾਦੇ ਨੇ ਤੇ ਦਾਲ ਆ ਜੀ, ਤੇ ਨਾਲ ਕੜੀ ਚਾਵਲ ਜੋ ਪੰਜਾਬੀਆਂ ਦੀ ਖਾਸ ਪਸੰਦ ਆ।
ਬਿਲਕੁਲ ਬਿਲਕੁਲ।
ਤੇ ਅੱਜ ਫਿਰ ਸ਼ੁਰੂ ਕਰੀਏ?
ਭਾਜੀ ਕਰੋ ਸ਼ੁਰੂ। ਬਿਲਕੁਲ, ਇਹ ਇੱਥੇ ਰੱਖ ਲਓ, ਇੱਥੇ ਰੱਖ ਲਓ ਪਲੇਟ, ਇੱਥੇ ਰੱਖ ਲਓ, ਇੱਕ ਪਲੇਟ ਇੱਥੇ ਰੱਖ ਲਓ।
ਹਾਂ, ਪਹਿਲਾਂ ਆਹ ਕਰਦੇ ਹਾਂ, ਪਹਿਲਾਂ ਰਾਈਸ ਕਰਾਂ।
ਪਹਿਲਾਂ ਰਾਈਸ ਭਾਜੀ।
ਆ ਫੜਿਓ। ਹਾਂਜੀ, ਪਹਿਲਾਂ ਆ ਗਿਆ ਕੜੀ। ਵਕਤ ਨੇ ਫੜੀ, ਇਹ ਟਾਈਮ ਲੈਂਦੀ ਹੈ ਬਣਨ ਲਈ, ਇਸ ਕਰਕੇ ਇਹਨੂੰ ਕਿਹਾ ਜਾਂਦਾ।
ਨਹੀਂ, ਇਹ ਟਾਈਮ ਬਿਲਕੁਲ ਨਹੀਂ ਲੱਗਦਾ, 15-20 ਮਿੰਟ 'ਚ ਕੜੀ ਰੈਡੀ ਹੋ ਜਾਂਦੀ ਆ।
ਨਹੀਂ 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 ਨਹੀਂ, ਪਰ ਮਾਤਾ ਨੂੰ ਪਤਾ ਕੜੀ ਬਣਨ ਨੂੰ ਟਾਈਮ ਲੱਗਦਾ।
ਨਹੀਂ ਜੀ ਨਹੀਂ, 3 ਘੰਟੇ ਲੱਗਦੇ, ਮੈਂ 3 ਘੰਟੇ ਪਕਾਨੀ ਹੈ ਕੜੀ ਨੂੰ।
It's take 3 hours to cook.
ਚਲੋ ਭਾਈ, ਚੱਲ ਸ਼ੁਰੂ ਕਰੋ।
ਹਾਂਜੀ, ਲਓ ਜੀ, ਪਹਿਲੀ ਬਿਗ ਬਾਈਟ। ਵਧੀਆ ਸਵਾਦ ਆ,
ਕੜੀ 'ਚ ਖਟਾਸ ਹੈਗੀ ਨਾ, ਇੱਕ ਕਿੱਕ ਜੀ ਹੈਗੀ ਇਹਦੇ 'ਚ।
ਖਟਾਸ ਹੈਗੀ ਆ ਪੂਰਾ, ਮਤਲਬ ਪਕੌੜੇ ਦਾ ਵੀ ਸਵਾਦ ਆ ਰਿਹਾ ਵਿੱਚ।
ਜਿਹੜੀ ਚਟਨੀ ਆ ਉਹ ਅਲੱਗ ਫਲੇਵਰ ਦੇ ਰਹੀ ਆ।
ਚਟਨੀ ਪਿਆਜ਼ ਅਲੱਗ ਹੀ ਫਲੇਵਰ ਆ ਰਿਹਾ ਉਸ ਚੀਜ਼ ਦਾ।
ਹਾਂ,
ਕੀ ਬਾਤ ਹੈ, ਪੂਰਾ ਜ਼ਬਰਦਸਤ, ਕੀ ਬਾਤ ਹੈ।
ਬਹੁਤ ਜ਼ਬਰਦਸਤ।
ਚਲੋ ਭਾਜੀ ਹੁਣ ਤੁਸੀਂ ਇਹਨੂੰ ਕਰੋ ਫਿਨਿਸ਼ ਤੇ ਮੇਰੀ ਵਾਰੀ ਆ ਗਈ ਹੁਣ ਕਰੇਲਿਆਂ ਦੀ।
ਹਾਂ, ਤੁਸੀਂ ਨਹੀਂ।
ਚਲੋ ਜੀ ਆਪਣਾ ਹੁਣ ਵਾਰੀ ਆ ਗਈ ਹੈ ਕਰੇਲਾ। ਆਹ ਦੇਖੋ ਜੀ ਸਾਡੇ ਕਰੇਲੇ ਪਏ ਨੇ। ਤੇ ਸੁਖੀ ਭਾਜੀ ਪਲੀਜ਼ ਪਕੜੋ ਤੇ ਇਧਰ ਮੇਰੀ ਰੋਟੀ ਮੈਨੂੰ ਪ੍ਰਸ਼ਾਦਾ ਦੇ ਦਿਓ ਜੀ।
ਓਵਰ ਟੂ।
ਥੋੜਾ ਐਨ ਘੁੰਮ ਜਾਓ ਜੀ, ਥੋੜੀ ਲਾਈਟ ਪ੍ਰੋਪਰਲੀ ਆ ਜਾਏ ਤੁਹਾਡੀ ਵੀਡੀਓ ਦੇ ਵਿੱਚ।
ਬਿਲਕੁਲ, ਘੁੰਮ ਕੇ ਘੁੰਮ ਕੇ ਘੁੰਮ ਕੇ ਘੁੰਮ। ਲਓ ਜੀ ਲਓ, ਇਹ ਹੁਣ ਬਿਲਕੁਲ ਬਿਲਕੁਲ ਦੇਸੀ ਸਟਾਈਲ ਦੇ ਵਿੱਚ ਹੱਥ ਤੇ ਰੋਟੀ ਰੱਖੀ ਹੋਈ ਆ।
ਪਹਿਲਾਂ ਤਾਂ ਜੀ ਤੁਸੀਂ ਕਰੇਲਾ ਚੈੱਕ ਕਰੋ। ਬਿਲਕੁਲ ਬਿਲਕੁਲ, ਕਿਉਂਕਿ ਸਵਾਦ ਹੀ ਜਿਹੜਾ ਹੱਥ ਦਾ ਨਾ, ਕਹਿੰਦੇ ਹੁੰਦੇ ਨਾ ਬੇਬੇ ਦੇ ਹੱਥ ਦਾ ਸਵਾਦ ਜਿਹੜਾ ਆਉਂਦਾ ਰੋਟੀ ਦਾ ਆਉਂਦਾ ਆ, ਉਹ ਹੱਥ ਦੇ ਖਾਣ ਦਾ ਆਉਂਦਾ ਆ।
ਤੇ ਹਾਂ, ਹੱਥ 'ਚ ਖਾਣ ਦਾ ਆਂਦਾ। ਬਿਲਕੁਲ ਬਿਲਕੁਲ ਬਿਲਕੁਲ,
ਹਾਂ, ਤੇ ਅੱਜ ਬੇਬੇ ਕਹਿੰਦੀ ਵੀ ਕਰੇਲਾ ਵਧੀਆ ਨਹੀਂ ਬਣਿਆ ਹੋਣਾ। ਮੈਂ ਕਿਹਾ ਬੇਬੇ ਜਿਵੇਂ ਦਾ ਮਰਜ਼ੀ ਬਣਿਆ ਹੋਵੇ, ਹਾਂ ਮੈਂ ਕਿਹਾ ਜਿਵੇਂ ਦਾ ਮਰਜ਼ੀ ਬਣਿਆ ਹੋਵੇ, ਪਰ ਜਿਹੜਾ ਸਵਾਦ ਬੇਬੇ ਨੇ ਅੱਜ ਵੀ ਬਣਾਇਆ ਹੋਣਾ ਉਹ ਵੀ ਕਮਾਲ ਹੀ ਹੋਣਾ।
ਸੱਚ ਵੀ ਕੋਈ ਕੋਈ ਬੋਲ ਸਕਦਾ। ਬਿਲਕੁਲ ਬਿਲਕੁਲ
ਤੇ ਲਓ ਜੀ ਕਰੀਏ ਟਰਾਈ।
ਬਿਲਕੁਲ ਜੀ,
ਨਹੀਂ ਜੀ, ਕਦੀ ਕਦੀ ਹੋ ਵੀ ਜਾਂਦਾ ਹੈ।
ਹਾਂ ਬਿਲਕੁਲ। ਪਰ ਜੋ ਬਣਾਉਣ ਵਾਲੇ ਦੀ ਇਮਾਨਦਾਰੀ ਹੈ ਨਾ, ਉਹ ਬਹੁਤ ਵੱਡੀ ਗੱਲ ਆ।
2 ਮਿੰਟ, 2 ਮਿੰਟ ਬਈ, ਬੇਬੇ ਨੇ ਸੱਚ ਕਿਹਾ ਸੀਗਾ ਵੀ ਕਰੇਲਾ ਹਲਕਾ ਜਿਹਾ ਕੌੜਾ ਹੋ ਜਾਂਦਾ ਕਿਉਂਕਿ ਛਿਲਕ ਮੋਟੀ ਵਾਲਾ ਆ, ਪਰ ਗੱਲ ਇਹ ਆ ਵੀ ਜਿਹੜਾ ਇਹਦੇ ਵਿੱਚ ਮਸਾਲਾ ਨਾ, ਓਏ ਹੋਏ ਹੋਏ, ਮਸਾਲੇ ਦੇ ਸਵਾਦ ਨੇ ਨਾ, ਹੋਏ ਜਿਹੜਾ ਮਸਾਲੇ ਦੇ ਸਵਾਦ ਨੇ ਨਾ ਇੱਕ ਇੰਨਾ ਕਿ ਜ਼ਬਰਦਸਤ ਕਰੇਲਾ ਦਾ ਸਵਾਦ ਕਰਤਾ ਨਾ ਵੀ ਜ਼ਬਰਦਸਤ, ਉਹ ਕੜੱਤਣ ਜਿਹੜੀ ਕਰੇਲੇ ਦੀ ਮਹਿਸੂਸ ਹੀ ਨਹੀਂ ਹੁੰਦੀ।
ਸਿਲਕ ਮੋਟੀ ਵਾਲਾ ਆ। ਭਰਿਆ ਪਿਆ ਭਰਿਆ ਪਿਆ ਭਰਿਆ ਪਿਆ ਇਹ ਪੂਰਾ ਦੇਖੋ। ਹੂੰ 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 ਨਹੀਂ ਹੁੰਦੀ।
ਪਰ ਗੱਲ ਇਹ ਆ ਵੀ ਜੇ ਕਰੇਲਾ ਕੌੜਾ ਹੀ ਨਹੀਂ ਹੋਇਆ ਹੋਏ ਤੇ ਉਹ ਕਰੇਲਾ ਕਾਹਦਾ, ਹਨਾ?
ਕਰੇਲਾ ਕਾਹਦਾ?
ਕਿਉਂਕਿ ਮੇਨ ਗੱਲ ਇਹ ਵੀ ਆ, ਸ਼ੂਗਰ ਵਾਸਤੇ ਲੋਕਾਂ ਲਈ ਕਰੇਲਾ ਬਹੁਤ ਕਹਿੰਦੇ ਲਾਹੇਵੰਦ ਹੁੰਦਾ ਆ, ਤੇ ਜੇ ਕਰੇਲਾ ਹੀ ਕੌੜਾ ਨਹੀਂ ਤੇ ਫਿਰ ਕੀ ਭਾਜੀ ਕਰੇਲੇ ਤੇ ਰਹਿ ਗਿਆ ਜ਼ਿੰਦਗੀ 'ਚ, ਹਨਾ?
<laughs> ਇਹਨੂੰ ਕਹਿੰਦੇ ਇਹਨੇ ਪੋਜ਼ਿਟਿਵ ਹੈ, ਹੈਨਾ?
ਬਿਲਕੁਲ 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 ਬਿਲਕੁਲ।
ਵਾਹ ਜੀ ਵਾਹ।
ਬੇਬੇ,
ਹਾਂਜੀ
ਬੇਬੇ ਵਾਲਾ ਕੈਮਰਾ ਘੁਮਾਓ। ਬਹੁਤ ਵਧੀਆ ਕਰੇਲੇ ਆ, ਤੁਸੀਂ ਐਵੇਂ ਕਹਿਤਾ ਵਧੀਆ ਨਹੀਂ ਹੈਗੇ, ਪਰ ਕਮਾਲ ਦੇ ਕਰੇਲੇ ਨੇ, ਸੱਚੀ ਗੱਲ
ਹਾਂਜੀ। ਅੱਛਾ ਜੀ, thank you ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਵੈਸੇ ਕਿਉਂਕਿ ਕਰੇਲੇ ਥੋੜਾ ਨਾ ਮੋਟੇ ਛਿੱਲ ਆਉਣ ਕਰਕੇ ਨਾ ਥੋੜੇ ਜਿਹੇ ਕਸੈਲੇ ਹੋਣ ਲੱਗ ਗਏ।
ਰੀਅਲੀ।
ਤੇ ਹਾਂਜੀ ਹਾਂਜੀ।
ਬੇਬੇ ਕਸੈਲੇ ਦੀ ਕੋਈ ਗੱਲ ਨਹੀਂ, ਪਰ ਗੱਲ ਜਿਹੜਾ ਜੋ ਇਹਦਾ ਫਲੇਵਰ ਹੈ ਨਾ ਉਹ ਜ਼ਬਰਦਸਤ ਆ ਰਿਹਾ।
ਹੂੰ ਹੂੰ ਹੂੰ
ਇਹਦੇ ਵਿੱਚ ਜਿਹੜਾ ਅਸੀਂ ਮਸਾਲਾ ਭਰਦੇ ਆ ਨਾ, ਉਹ ਸਾਡਾ ਆਪਣਾ ਹੀ ਆ, ਉਹ ਸਾਰੇ ਨਹੀਂ ਉਹ ਮਸਾਲਾ
ਤੇ ਸਾਡਾ ਤਾਂ
ਬਿਲਕੁਲ, ਉਹ
ਭਰਦੇ।
ਅੱਛਾ ਜੀ, ਕਿਆ ਬਾਤ ਹੈ।
ਕਵਰ ਕਰਦਾ ਨਾ ਸਾਰਾ।
ਅਸੀਂ ਕੱਚਾ ਅੰਬ ਵਿੱਚ ਪਾਉਂਦੇ ਆ, ਵਿੱਚ ਤੁੜਕੇ ਤੇ ਭੁੰਨ ਕੇ ਵਿੱਚ ਪਾਉਂਦੇ ਆ।
ਹਾਂ, ਤਾਈਓ ਮੈਨੂੰ ਲੱਗਾ ਵੀ ਮੈਂ ਕਿਹਾ ਮੈਨੂੰ ਅੰਬ ਦਾ ਸਵਾਦ, ਕੱਚੇ ਅੰਬ ਦਾ ਸਵਾਦ ਆ ਰਿਹਾ, ਜਿਵੇਂ ਚਟਨੀ ਟਾਈਪ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਵਾਕਈ ਬਹੁਤ ਵਧੀਆ ਯਾਰ, ਬਹੁਤ ਵਧੀਆ।
ਤੁਸੀਂ ਨੂੜਦੇ ਨਹੀਂ ਇਹਨੂੰ ਧਾਗਿਆਂ ਧੁੱਗਿਆਂ ਨਾਲ?
ਨਹੀਂ ਜੀ, ਲੋੜ ਹੀ ਨਹੀਂ ਹੈ, ਫਿਰ ਖੋਲੋ ਉਹਨੂੰ।
ਨੂੜਦੇ ਨਹੀਂ ਹੈ ਨਾ?
ਪਹਿਲਾਂ ਅਸੀਂ
ਬਿਲਕੁਲ। ਨਹੀਂ ਤਾਂ ਅਸੀਂ ਧਾਗਿਆਂ ਨਾਲ ਸਟਰਗਲ ਕਰਦੇ ਰਹਿੰਦੇ ਸੀਗੇ, ਧਾਗਾ ਖੁੱਲ ਗਿਆ, ਧਾਗਾ ਨਹੀਂ ਖੁੱਲਿਆ।
ਅੰਦਰੋਂ ਮਸਾਲਾ ਇਕੱਠਾ ਰਹਿ ਜਾਂਦਾ।
ਅੱਛਾ,
ਇਹ ਪਹਿਲਾਂ ਅਸੀਂ ਫਰਾਈ ਕਰਦੇ ਹਾਂ, ਫਿਰ ਮਸਾਲਾ ਪਕਾਉਂਦੇ, ਫਿਰ ਇਹਨਾਂ ਵਿੱਚ ਭਰ ਕੇ ਏਦਾਂ ਹੀ ਰੱਖ ਦਿੰਦੇ ਹਾਂ। ਫਿਰ ਹੁਣ ਖੋਲੋ, ਬੰਦ ਕਰੋ, ਇਸ ਕਰਕੇ।
ਵੈਰੀ ਗੁੱਡ।
ਖੁੱਲ੍ਹੇ ਹੀ ਰਹਿਣ ਦਿੰਦੇ ਹਾਂ ਜੀ।
ਤੇ ਹੁਣ ਇੱਕ ਕਰੇਲਾ ਦੋ ਰੋਟੀਆਂ, ਇੱਕ ਕਰੇਲਾ ਦੋ ਰੋਟੀਆਂ ਲਈ ਬਹੁਤ ਹੈਗਾ ਆ, ਇਹਨਾਂ ਪਿਆ ਆ।
ਲਓ ਜੀ, ਵਨ ਮੋਰ ਪ੍ਰਸ਼ਾਦਾ।
ਮੇਰੀ ਇੱਕ ਰੋਟੀ ਹੋ ਗਈ ਫਿਨਿਸ਼, ਤੇ ਸੁੱਖੀ ਭਾਜੀ ਤੇਰਾ ਕਰੇਲਾ ਬਚ ਗਿਆ ਤੇ ਤੇਰੇ ਯਾਰ ਨਾਲ ਰੋਟੀ ਬਚ ਗਈ।
ਇਹ ਮੇਰਾ ਬਚ ਗਿਆ ਤਾਂ ਨਾ।
ਨਹੀਂ ਹੈਗਾ ਹੋਰ, ਤੁਸੀਂ ਲੈ ਲਓ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਤੇ ਆਹ ਨਾਲ ਹੁਣ ਨਾ ਮੂੰਗੀ ਦੀ ਦਾਲ, ਕਿਉਂਕਿ ਘਰ 'ਚ ਕਰੇਲੇ ਬਣਦੇ ਹੁੰਦੇ ਸੀ ਤੇ ਨਾਲ ਮੂੰਗੀ ਦੀ ਦਾਲ ਬਹੁਤ ਵਧੀਆ ਬਣਦੀ ਹੁੰਦੀ ਸੀ, ਹਨਾ, ਇੱਕ ਹੈਵੀ।
ਹਾਂ ਬਿਲਕੁਲ, ਇੱਕ ਲਾਈਟ, ਇੱਕ ਹੈਵੀ।
ਇਸ ਕਰਕੇ ਹੁਣ ਨਾਲ ਇਹਨੂੰ ਵੀ ਆਪਾਂ ਨਾਲ ਹੀ ਕਰ ਲਈਏ। ਲਾਸਟ ਬਾਈਟ ਵੱਡੀ ਬਾਈਟ ਹੋਵੇ ਤੇ ਉਹਦਾ ਸਵਾਦ ਹੀ ਵੱਖਰਾ।
ਬਟ
ਜ਼ਬਰਦਸਤ ਭਾਜੀ।
ਹਾਂ,
ਬਈ ਇਹਨੂੰ ਮੈਨੂੰ ਛੱਡ ਦਿਓ, ਤੁਸੀਂ ਇੱਧਰ ਆ ਜਾਓ।
ਹੁਣ ਮੇਰੀ ਵਾਰੀ ਆ ਗਈ। ਦੇਖੋ ਜੀ, ਮੇਰੇ ਲਈ ਆ ਪਿੱਦੂ ਜਿਹਾ ਕਰੇਲਾ ਬਚਿਆ ਤੇ ਬੇਬੇ ਕਹਿੰਦੀ ਕਰੇਲਾ ਹੋਰ ਹੈਗਾ, ਪਰ ਅਸੀਂ ਨਾਲ ਇਕੱਠੇ ਸ਼ੇਅਰ ਕਰਦੇ ਹੁੰਦੇ ਆ।
ਆਬਵੀਅਸਲੀ ਅਸੀਂ ਖਾਣਾ ਵੇਸਟ ਨਹੀਂ ਕਰਦੇ।
ਹਾਂ ਬਿਲਕੁਲ, ਅਸੀਂ ਖਾਣਾ ਵੇਸਟ ਨਹੀਂ ਕਰਦੇ, ਅਸੀਂ ਉਨਾ ਹੀ ਖਾਣਾ ਜਿੰਨਾ ਸਾਨੂੰ ਚਾਹੀਦਾ ਆ।
ਬਿਲਕੁਲ।
ਹੈਗਾ ਥੋੜਾ ਕੜਵਾ ਜ਼ਰੂਰ ਆ, ਕੜਵਾ ਕਰੇਲਾ ਆ, ਪਰ ਪੂਰਾ ਸਵਾਦ ਵਾਲਾ।
ਯਾਰ ਬਾਈ ਤੁਹਾਨੂੰ ਦੱਸਿਆ ਵੀ ਜੇ ਕਰੇਲਾ ਹੀ ਨਹੀਂ ਕੌੜਾ ਤਾਂ ਫਿਰ ਕੀ ਖਾਣਾ ਉਹਦਾ।
ਹਾਂ, ਉਹ ਬਚਪਨ ਦਾ ਯਾਦ ਆ ਗਿਆ, ਤੇ ਕਹਿੰਦੇ ਕੌੜੇ ਅਸੀਂ ਖਾਣੇ ਨਹੀਂ, ਕੜਵੇ ਆ, ਲੇਕਿਨ ਬਹੁਤ ਅੱਛੇ ਆ।
ਹਾਂ, ਉਹ ਇੰਨੇ ਕੜਤਨ ਨਹੀਂ ਹੈਗੀ, ਹਲਕੀ ਜਿਹੀ ਮਾੜੀ ਜਿਹੀ ਕੜਤਨ ਆ, ਤੇ ਉਹ ਜਿਹੜਾ ਇੱਕ ਮਸਾਲਾ ਜਿਹੜਾ ਨਾ ਅੰਬ ਵਾਲਾ ਆ, ਉਹ ਅਲੱਗ ਹੀ ਫਲੇਵਰ ਦਿੰਦਾ ਭਾਜੀ।
ਮਾੜੀ ਜਿਹੀ ਕੜਤਨ ਆਹ ਦਾਲ ਜਿਹੜੀ ਆਪਣੀ।
ਹਾਂ, ਓਕੇ ਭਾਜੀ, ਪੂਰਾ ਘੈਂਟ। ਤੇ ਚਲੋ ਹੁਣ ਬੇਬੇ ਕੋਲ ਚੱਲਦੇ ਆ 2 ਮਿੰਟ ਲਈ, ਤੇ ਬੇਬੇ ਨੂੰ ਕੋਲੋਂ ਪੁੱਛਦੇ ਆ ਐਡਰੈਸ ਕਿ ਬੇਬੇ ਹੁਣ ਦੁਬਾਰਾ ਕਿੱਥੇ ਆਉਣਾ, ਕਿਉਂਕਿ ਬੇਬੇ ਤੋਂ ਐਡਰੈਸ ਆਪਾਂ ਦੁਬਾਰਾ ਪੁੱਛਣਾ, ਕਿਉਂਕਿ ਯੂਟਿਊਬਰ ਦੀ ਸਾਡੀ ਵਲੌਗਰਾਂ ਦੀ ਸਾਡੀ ਖਾਸ ਹੁੰਦੀ ਵੀ ਐਡਰੈਸ ਪੁੱਛਣਾ ਪੁੱਛਣਾ ਸੀ।
ਹਾਂਜੀ
ਬੇਬੇ ਦੱਸੋ ਐਡਰੈਸ ਫਿਰ
ਹਾਂਜੀ, ਸਾਡਾ ਐਡਰੈਸ ਹੈਗਾ ਲੁਧਿਆਣਾ ਔਰ ਫਿਰੋਜ਼ਪੁਰ ਰੋਡ ਗ੍ਰੈਂਡਵਾਲ ਤੋਂ ਤੁਸੀਂ ਆਓਗੇ ਤਾਂ ਸੱਜੇ ਪਾਸੇ ਭਾਈ ਰਣਧੀਰ ਸਿੰਘ ਨਗਰ, ਔਰ ਜੇ ਤੁਸੀਂ ਪੱਖੋਵਾਲ ਰੋਡ ਤੋਂ ਆਓਗੇ ਤਾਂ ਖੱਬੇ ਪਾਸੇ।
ਜੀ। ਠੀਕ ਹੈ ਜੀ।
ਹਾਂਜੀ
ਤੇ ਬੇਬੇ ਅਸੀਂ ਉਹ ਕੈਨੇਡਾ ਵਾਲਿਆਂ ਨੂੰ ਨੰਬਰ ਤੁਹਾਡਾ ਦੇ ਦੇਣਾ ਜੀ, ਤੁਸੀਂ ਡਿਸਾਈਡ ਕਰਨਾ ਵੀ ਕੀ ਕਰਨਾ ਕੀ ਨਹੀਂ ਕਰਨਾ।
ਹਾਂਜੀ,
ਮੈਂ ਤਾਂ ਚਾਹੁੰਦਾ ਵੀ ਤੁਸੀਂ ਹੁਣ ਇੱਥੇ ਇੰਨਾ ਸੋਹਣਾ ਸਵਾਦ ਦੇ ਰਹੇ ਹੋ ਤੇ ਕੀ ਲੈਣਾ ਸੀ ਕੈਨੇਡਾ ਤੋਂ।
ਦੇਖ ਲਾਂਗੇ ਜੀ, ਗੱਲਬਾਤ ਕਰਕੇ ਦੇਖ ਲੈਂਦੇ ਕਿਸੇ ਵਾਸਤੇ ਗੱਲ ਕਰਨਾ ਚਾਹੁੰਦੇ ਨੇ।
ਹਾਂਜੀ ਬਿਲਕੁਲ, ਸ਼ਾਇਦ ਉਹ ਕੁਛ ਚੰਗੇ ਭਲੇ ਲਈ ਹੋ ਜਾਵੇ ਨਾ, ਕਿਉਂਕਿ ਉਹ ਉਧਰ ਵੀ ਬਾਈ ਹੁਣੀ ਗੁਰਸਿੱਖ ਪਰਿਵਾਰ ਨੇ ਤੇ ਉਹ ਚਾਹੁੰਦੇ ਸੀਗੇ ਵੀ ਮੈਂ ਬੇਬੇ ਇਕੱਲੇ ਨੇ ਤੇ ਮੈਂ ਚਾਹੁੰਦਾ ਵੀ ਉਹਨਾਂ ਦੀ ਮੈਂ ਕੋਈ ਮਦਦ ਕਰ ਸਕਾਂ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ, ਕੋਈ ਨਹੀਂ।
ਤੇ ਮੈਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਮਦਦ ਕਰਨੀ ਆ ਉਹਨਾਂ ਦੇ ਖਾਣੇ ਨੂੰ ਸੇਲ ਕਰਾਓ, ਵੱਧ ਤੋਂ ਵੱਧ ਉਹਨਾਂ ਕੋਲ ਕਸਟਮਰ ਜਾਣ ਵੀ ਜਿਹੜਾ ਉਹ ਅੱਗੇ ਵਧਣ, ਹਨਾ
ਦੇਖੋ ਜੀ, ਖਾਣੇ ਦੀ ਸੇਲ ਤਾਂ ਮੇਰੀ ਬਹੁਤ ਵਧੀਆ ਹੋ ਰਹੀ ਹੈ। ਮੈਂ ਜਿੰਨਾ ਸੰਭਾਲ ਸਕਦੀ ਮੈਂ ਓਨਾ ਕਰ ਰਹੀ ਹਾਂ, ਤੇ ਮੈਨੂੰ ਹੈਲਪਰ ਵੀ ਨਹੀਂ ਮੇਰੇ ਨਾਲ ਹੈਗਾ, ਇਸ ਕਰਕੇ ਮੈਂ ਇਹਨੂੰ ਜ਼ਿਆਦਾ ਵਧਾਉਣਾ ਵੀ ਨਹੀਂ ਚਾਹੁੰਦੀ।
ਜੀ।
ਜਿੰਨਾ ਮੈਂ ਸੰਭਾਲ ਸਕਦੀ ਹਾਂ, ਅੱਛੀ ਤਰ੍ਹਾਂ ਲੋਕਾਂ ਨੂੰ ਖਾਣਾ ਖਵਾ ਸਕਦੀ ਹਾਂ, ਉਨਾ ਹੀ ਮੈਂ ਬਣਾਉਂਦੀ ਹਾਂ, ਕਿ ਜੇ ਮੈਂ ਕਿਸੇ ਨੂੰ ਹੋਰ ਨੂੰ ਲਾਵਾਂਗੀ ਉਹਨਾਂ ਦਾ ਉਹ ਸਵਾਦ ਨਹੀਂ ਰਹਿ ਜਾਣਾ।
ਅੱਛਾ ਜੀ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਕਿਉਂਕਿ ਜਿਸ ਤਰ੍ਹਾਂ ਦਾ ਮੈਂ ਬਣਾਉਣਾ ਉਹ ਉਸ ਤਰ੍ਹਾਂ ਕਿਸੇ ਨੇ ਬਣਾਉਣਾ ਨਹੀਂ ਹੈਗਾ। ਇਸ ਕਰਕੇ ਮੈਂ ਜਿੰਨਾ ਸੰਭਾਲ ਸਕਦੀ ਉਨਾ ਮੇਰਾ ਹੋ ਰਿਹਾ।
ਬਿਲਕੁਲ ਜੀ। ਤੇ ਚਲੋ ਠੀਕ ਹੈ ਬੇਬੇ ਜੀ, ਫਿਰ ਹੁਣ ਮਿਲਦੇ ਆ ਜੀ ਆਪਾਂ ਫਿਰ ਜਦੋਂ ਤੁਹਾਡੇ ਮੱਕੀ ਦੀ ਰੋਟੀ ਦਾ ਸਰੋਂ ਦਾ ਸਾਗ ਹੋ ਗਿਆ ਉਦੋਂ ਆਵਾਂਗੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਸਾਨੂੰ ਦਿਓ ਆਗਿਆ।
ਹਾਂਜੀ
ਇਹ ਇੰਨਾ ਕੁ ਸਾਡਾ ਵਲੌਗ ਤੁਸੀਂ ਸਵੀਕਾਰ ਕਰੋ। ਪਹਿਲਾ ਵੀਡੀਓ ਤੁਸੀਂ ਬਹੁਤ ਪਿਆਰ ਦਿੱਤਾ ਤੇ ਉਮੀਦ ਕਰਦੇ ਇਸ ਵੀਡੀਓ ਨੂੰ ਵੀ ਓਨਾ ਹੀ ਪਿਆਰ ਦਿਓਗੇ।
ਹਾਂਜੀ।
ਤੇ ਸੋ ਹੁਣ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸ ਦਿਓ ਜੀ ਹੁਣ ਬੀਬੀ ਕੋਲੋਂ ਵੀ ਕਿਹੜੇ ਕਿਹੜੇ ਬਾਈ ਹੁਣੀ ਕਰੇਲੇ ਖਾ ਗਏ ਨੇ ਤੇ ਉਹਨਾਂ ਨੂੰ ਕਰੇਲੇ ਕਿਵੇਂ ਲੱਗੇ ਨੇ। So thank you so much.